ਮੇਰਾ ਨਾਮ ਗੁਰਮੀਤ ਕੌਰ ਹੈ, ਮੈਂ ਪਿੰਡ ਥੰਮੂਵਾਲ ਤੇ ਜਲੰਧਰ ਤੋਂ ਰਹਿਣ ਵਾਲੀ ਹਾਂ।
ਜਲੰਧਰ ਦੇ ਰਹਿਣ ਵਾਲੇ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤੁਹਾਨੂੰ ਅਸੀਂ ਬੋਡੀ ਸਰਵ ਜੂਸ ਦੇ ਗਏ ਸੀਗੇ, ਤੁਹਾਨੂੰ ਕਿਹੜੀ ਕਿਹੜੀ ਪ੍ਰੋਬਲਮ ਸੀ, ਕਿੰਨੀ ਕੁ ਦੇਰ ਦੀ ਸੀ?
ਹਾਂਜੀ। ਪਹਿਲਾਂ ਮੈਨੂੰ ਪ੍ਰੋਬਲਮ ਸੀਗੀ ਕਾਫੀ, ਪੇਟ ਦੀ ਪ੍ਰੋਬਲਮ ਸੀਗੀ, ਸਿਰ ਦਰਦ ਰਹਿੰਦਾ ਸੀ, ਵੀਕਨੈਸ ਬਹੁਤ ਸੀ ਤੇ ਲੇਡੀਜ਼ ਪ੍ਰੋਬਲਮ ਵੀ ਸੀ।
ਕਿੰਨੇ ਚਿਰ ਤੋਂ ਸੀ, ਕਿੰਨੇ ਕੁ ਸਾਲਾਂ ਤੋਂ ਸੀ?
ਤੇ 2.5-3 ਸਾਲ ਹੋ ਗਏ ਸੀ। ਬੈਕ ਪੇਨ ਵੀ ਰਹਿੰਦੀ ਸੀ, ਉਹ ਤਾਂ ਜਿੱਦਾਂ ਹੋ ਗਏ 8-9 ਸਾਲ ਹੀ ਹੋ ਗਏ।
ਅੱਛਾ ਜੀ।
ਹਾਂਜੀ, ਜਿੱਦਾਂ ਬੱਚੇ ਹੋਏ ਉਸ ਤੋਂ ਬਾਅਦ ਰਹਿਣ ਲੱਗ ਗਈ ਸੀ।
ਲੇਡੀਜ਼ ਪ੍ਰੋਬਲਮ ਕਿੰਨੀ ਕੁ ਦੇਰ ਦੀ ਸੀ?
ਉਹ ਹੋ ਗਏ 3-4 ਸਾਲ ਹੋ ਗਏ ਸੀ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਕਹਿੰਦੇ ਸਾਨੂੰ ਭੁੱਖ ਘੱਟ ਲੱਗਦੀ ਸੀ ਕਿਵੇਂ?
ਹਾਂਜੀ, ਭੁੱਖ ਵੀ ਜਿੱਦਾਂ ਪੇਟ ਆਫਰਿਆ ਹੀ ਰਹਿੰਦਾ ਸੀ, ਭਾਵੇਂ 2 ਦਿਨ ਵੀ ਰੋਟੀ ਨਾ ਖਾਵਾਂ, ਉਹਦੇ ਨਾਲ ਮਤਲਬ ਇੱਦਾਂ ਸੀ ਕਿ ਜਿੱਦਾਂ ਪੇਟ ਆਫਰਿਆ ਰਹਿੰਦਾ ਸੀ ਕਿ ਬਹੁਤ ਕੁਛ ਖਾਧਾ ਹੁੰਦਾ ਜਿੱਦਾਂ।
ਅੱਛਾ ਜੀ, ਇਹ ਤੁਸੀਂ ਕਹਿੰਦੇ ਸੀ ਵੀ ਮੈਨੂੰ ਵੀਕਨੈਸ, ਕਮਜ਼ੋਰੀ, ਕੰਮ ਕਰਨ ਨੂੰ।
ਹਾਂਜੀ। ਹਾਂਜੀ।
ਹਾਂਜੀ।
ਹਾਂਜੀ, ਬਹੁਤ ਜ਼ਿਆਦਾ, ਜਿੱਦਾਂ ਝਾੜੂ ਲਾਉਣ ਵੇਲੇ।